ਹਾਦਸੇ ਦੀਆਂ ਇਹ ਤਸਵੀਰਾਂ ਮੋਗਾ ਦੇ ਬਾਘਾਪੁਰਾਣਾ ਦੀਆਂ ਨੇ, ਜਿੱਥੇ ਇੱਕ ਟਿੱਪਰ ਦੇ ਹੇਠਾਂ ਆਉਣ ਦੇ ਨਾਲ ਇੱਕ ਮਹਿਲਾ ਦੀ ਮੌਤ ਹੋ ਗਈ ਹੈ। ਇਹ ਮਹਿਲਾ ਤੀਆਂ ਦਾ ਤਿਉਹਾਰ ਮਨਾਉਣ ਦੇ ਲਈ ਆਪਣੇ ਪੇਕੇ ਘਰ ਆਪਣੇ ਭਰਾ ਦੇ ਨਾਲ ਆ ਰਹੀ ਸੀ ਤਾਂ ਅਚਾਨਕ ਟਿੱਪਰ ਦੇ ਹੇਠਾਂ ਆਉਣ ਦੇ ਨਾਲ ਇਸ ਦੀ ਮੌਤ ਹੋ ਗਈ ਹੈ।
ਐਨ ਜਮਾਂ ਖਤਮ ਹੈ ਜੀ। ਸ਼ਾਇਦ ਅਸੀਂ ਤਾਂ ਪਰਮਾਤਮਾ ਦੇ ਅੱਗੇ ਹੀ ਪ੍ਰਾਰਥਨਾ ਕਰਦੇ ਹਾਂ, ਅਰਦਾਸ ਕਰਦੇ ਹਾਂ ਵੀ ਬਚ ਜਾਵੇ, ਪਰ ਮੁਸ਼ਕਿਲ ਹੈ।
ਨਹੀਂ, ਤੁਸੀਂ ਕਿੱਥੇ ਭੇਜਿਆ ਹੁਣ ਜੋ ਹਸਪਤਾਲ ਭੇਜਿਆ ਉਹਨਾਂ ਨੂੰ?
ਹਸਪਤਾਲ ਐਂਬੂਲੈਂਸ ਲੈ ਗਏ।
ਐਂਬੂਲੈਂਸ?
ਹਾਂਜੀ, ਲੈ ਗਏ।
ਹਾਲੇ ਸਾਹ ਸੀਗੇ ਉਹ 'ਚ?
ਸਾਥ ਉਹਦਾ ਭਰਾ ਹੈ ਜੀ ਤੇ ਬਾਕੀ ਜਿਹੜੇ ਡਾਕਟਰ ਹੈਗੇ ਉਹ ਨਾਲ ਹੈ ਜੀ ਹਸਪਤਾਲ।
ਭਰਾ ਸੀ ਨਾਲ ਉਹਦਾ?
ਹਾਂਜੀ, ਭਰਾ ਉਹਦਾ ਨਾਲ, ਸਕਾ ਭਰਾ ਸੀਗਾ। ਕਹਿੰਦੇ ਸੀ ਕੋਟਕਪੂਰੀਓਂ ਆਪਦੇ ਭੈਣ ਨੂੰ ਲੈ ਕੇ ਆਉਂਦਾ ਸੀ ਪਿੰਡ।
ਅੱਛਾ।
ਹਾਂਜੀ, ਆਹ ਵਾਰਦਾਤ ਇੱਥੇ ਹੋਈ।
ਇਹਦਾ ਪਿੰਡ ਕਿੱਥੇ ਕਿਹੜਾ ਸੀਗਾ?
ਹਾਂਜੀ।
ਪਿੰਡ ਕਿਹੜਾ ਸੀ ਇਹਦਾ?
ਪਿੰਡ ਉਹਨਾਂ ਨੇ ਮੋਗਾ ਦੱਸਿਆ ਜੀ।
ਅੱਛਾ, ਮੋਗੇ।
ਹਾਂਜੀ, ਮੋਗਾ।
ਭੈਣ ਭਰਾ ਸੀਗੇ?
ਹਾਂਜੀ, ਭੈਣ ਭਰਾ ਸੀ। ਠੀਕ ਹੈ।
ਮੈਨੂੰ ਇਤਲਾਹ ਮਿਲੀ ਕਿ ਮੋਗਾ ਰੋਡ ਪਰ ਇੱਕ ਘੋੜੇ ਟਰਾਲੇ ਨੇ ਇੱਕ ਔਰਤ ਨੂੰ ਦਰੜ ਦਿੱਤਾ। ਮੈਂ ਮੌਕੇ ਪਰ ਪੁੱਜਾ, ਪਰ ਮੇਰੇ ਜਾਣ ਤੋਂ ਪਹਿਲਾਂ ਕਿ ਉਸ ਔਰਤ ਨੂੰ ਐਂਬੂਲੈਂਸ ਰਾਹੀਂ ਅੱਗੇ ਪਹੁੰਚਾਇਆ ਜਾ ਚੁੱਕਿਆ ਸੀ। ਪਰ ਉੱਥੇ ਪਬਲਿਕ ਦੇ ਦੱਸਣ ਮੁਤਾਬਕ ਪਤਾ ਲੱਗਾ ਕਿ ਜੋਤੀ ਨਾਮ ਦੀ ਔਰਤ, ਜੋ ਕੋਟਕਪੂਰੇ ਵਿਖੇ ਸ਼ਾਦੀਸ਼ੁਦਾ ਤੇ ਆਪਣੇ ਪੇਕੇ ਪਿੰਡ ਮੋਨਾ ਚੌਂਕ ਵਿਖੇ ਜਾ ਰਹੀ ਸੀ, ਜਿਸ ਦੀ ਐਕਸੀਡੈਂਟ ਦੌਰਾਨ ਮੌਤ ਹੋ ਗਈ ਆ ਤੇ ਉਸ ਦੇ ਸੰਬੰਧੀ ਜੋ ਵੀ ਸਾਨੂੰ ਕੋਈ ਇਤਲਾਹ ਮਿਲੂਗੀ, ਉਸ ਸੰਬੰਧੀ ਕਾਰਵਾਈ ਕੀਤੀ ਜਾਵੇਗੀ।
ਹਾਦਸੇ ਦੀਆਂ ਇਹ ਤਸਵੀਰਾਂ ਮੋਗਾ ਦੇ ਬਾਘਾਪੁਰਾਣਾ ਦੀਆਂ ਨੇ, ਜਿੱਥੇ ਇੱਕ ਟਿੱਪਰ ਦੇ ਹੇਠਾਂ ਆਉਣ ਦੇ ਨਾਲ ਇੱਕ ਮਹਿਲਾ ਦੀ ਮੌਤ ਹੋ ਗਈ ਹੈ। ਇਹ ਮਹਿਲਾ ਤੀਆਂ ਦਾ ਤਿਉਹਾਰ ਮਨਾਉਣ ਦੇ ਲਈ ਆਪਣੇ ਪੇਕੇ ਘਰ ਆਪਣੇ ਭਰਾ ਦੇ ਨਾਲ ਆ ਰਹੀ ਸੀ ਤਾਂ ਅਚਾਨਕ ਟਿੱਪਰ ਦੇ ਹੇਠਾਂ ਆਉਣ ਦੇ ਨਾਲ ਇਸ ਦੀ ਮੌਤ ਹੋ ਗਈ ਹੈ।
ਐਨ ਜਮਾਂ ਖਤਮ ਹੈ ਜੀ। ਸ਼ਾਇਦ ਅਸੀਂ ਤਾਂ ਪਰਮਾਤਮਾ ਦੇ ਅੱਗੇ ਹੀ ਪ੍ਰਾਰਥਨਾ ਕਰਦੇ ਹਾਂ, ਅਰਦਾਸ ਕਰਦੇ ਹਾਂ ਵੀ ਬਚ ਜਾਵੇ, ਪਰ ਮੁਸ਼ਕਿਲ ਹੈ।
ਨਹੀਂ, ਤੁਸੀਂ ਕਿੱਥੇ ਭੇਜਿਆ ਹੁਣ ਜੋ ਹਸਪਤਾਲ ਭੇਜਿਆ ਉਹਨਾਂ ਨੂੰ?
ਹਸਪਤਾਲ ਐਂਬੂਲੈਂਸ ਲੈ ਗਏ।
ਐਂਬੂਲੈਂਸ?
ਹਾਂਜੀ, ਲੈ ਗਏ।
ਹਾਲੇ ਸਾਹ ਸੀਗੇ ਉਹ 'ਚ?
ਸਾਥ ਉਹਦਾ ਭਰਾ ਹੈ ਜੀ ਤੇ ਬਾਕੀ ਜਿਹੜੇ ਡਾਕਟਰ ਹੈਗੇ ਉਹ ਨਾਲ ਹੈ ਜੀ ਹਸਪਤਾਲ।
ਭਰਾ ਸੀ ਨਾਲ ਉਹਦਾ?
ਹਾਂਜੀ, ਭਰਾ ਉਹਦਾ ਨਾਲ, ਸਕਾ ਭਰਾ ਸੀਗਾ। ਕਹਿੰਦੇ ਸੀ ਕੋਟਕਪੂਰੀਓਂ ਆਪਦੇ ਭੈਣ ਨੂੰ ਲੈ ਕੇ ਆਉਂਦਾ ਸੀ ਪਿੰਡ।
ਅੱਛਾ।
ਹਾਂਜੀ, ਆਹ ਵਾਰਦਾਤ ਇੱਥੇ ਹੋਈ।
ਇਹਦਾ ਪਿੰਡ ਕਿੱਥੇ ਕਿਹੜਾ ਸੀਗਾ?
ਹਾਂਜੀ।
ਪਿੰਡ ਕਿਹੜਾ ਸੀ ਇਹਦਾ?
ਪਿੰਡ ਉਹਨਾਂ ਨੇ ਮੋਗਾ ਦੱਸਿਆ ਜੀ।
ਅੱਛਾ, ਮੋਗੇ।
ਹਾਂਜੀ, ਮੋਗਾ।
ਭੈਣ ਭਰਾ ਸੀਗੇ?
ਹਾਂਜੀ, ਭੈਣ ਭਰਾ ਸੀ। ਠੀਕ ਹੈ।
ਮੈਨੂੰ ਇਤਲਾਹ ਮਿਲੀ ਕਿ ਮੋਗਾ ਰੋਡ ਪਰ ਇੱਕ ਘੋੜੇ ਟਰਾਲੇ ਨੇ ਇੱਕ ਔਰਤ ਨੂੰ ਦਰੜ ਦਿੱਤਾ। ਮੈਂ ਮੌਕੇ ਪਰ ਪੁੱਜਾ, ਪਰ ਮੇਰੇ ਜਾਣ ਤੋਂ ਪਹਿਲਾਂ ਕਿ ਉਸ ਔਰਤ ਨੂੰ ਐਂਬੂਲੈਂਸ ਰਾਹੀਂ ਅੱਗੇ ਪਹੁੰਚਾਇਆ ਜਾ ਚੁੱਕਿਆ ਸੀ, ਪਰ ਉੱਥੇ ਪਬਲਿਕ ਦੇ ਦੱਸਣ ਮੁਤਾਬਕ ਪਤਾ ਲੱਗਾ ਕਿ ਜੋਤੀ ਨਾਮ ਦੀ ਔਰਤ ਜੋ ਕੋਟਕਪੂਰੇ ਵਿਖੇ ਸ਼ਾਦੀਸ਼ੁਦਾ ਤੇ ਆਪਣੇ ਪੇਕੇ ਪਿੰਡ ਮੋਨਾ ਚੌਂਕ ਵਿਖੇ ਜਾ ਰਹੀ ਸੀ, ਜਿਸ ਦੀ ਐਕਸੀਡੈਂਟ ਦੌਰਾਨ ਮੌਤ ਹੋ ਗਈ ਆ ਤੇ ਉਸ ਦੇ ਸੰਬੰਧੀ ਜੋ ਵੀ ਸਾਨੂੰ ਕੋਈ ਇਤਲਾਹ ਮਿਲੂਗੀ, ਉਸ ਸੰਬੰਧੀ ਕਾਰਵਾਈ ਕੀਤੀ ਜਾਵੇਗੀ।
ਹਾਦਸੇ ਦੀਆਂ ਇਹ ਤਸਵੀਰਾਂ ਮੋਗਾ ਦੇ ਬਾਘਾਪੁਰਾਣਾ ਦੀਆਂ ਨੇ, ਜਿੱਥੇ ਇੱਕ ਟਿੱਪਰ ਦੇ ਹੇਠਾਂ ਆਉਣ ਦੇ ਨਾਲ ਇੱਕ ਮਹਿਲਾ ਦੀ ਮੌਤ ਹੋ ਗਈ ਹੈ। ਇਹ ਮਹਿਲਾ ਤੀਆਂ ਦਾ ਤਿਉਹਾਰ ਮਨਾਉਣ ਦੇ ਲਈ ਆਪਣੇ ਪੇਕੇ ਘਰ ਆਪਣੇ ਭਰਾ ਦੇ ਨਾਲ ਆ ਰਹੀ ਸੀ ਤਾਂ ਅਚਾਨਕ ਟਿੱਪਰ ਦੇ ਹੇਠਾਂ ਆਉਣ ਦੇ ਨਾਲ ਇਸ ਦੀ ਮੌਤ ਹੋ ਗਈ ਹੈ।
ਐਨ ਜਮਾਂ ਖਤਮ ਹੈ ਜੀ। ਸ਼ਾਇਦ ਅਸੀਂ ਤਾਂ ਪਰਮਾਤਮਾ ਦੇ ਅੱਗੇ ਇਹੀ ਪ੍ਰਾਰਥਨਾ ਕਰਦੇ ਹਾਂ, ਅਰਦਾਸ ਕਰਦੇ ਹਾਂ ਵੀ ਬਚ ਜਾਵੇ, ਪਰ ਮੁਸ਼ਕਿਲ ਹੈ।
ਨਹੀਂ, ਤੁਸੀਂ ਕਿੱਥੇ ਭੇਜਿਆ ਹੁਣ ਜੋ ਹਸਪਤਾਲ ਭੇਜਿਆ ਉਹਨਾਂ ਨੂੰ?
ਹਸਪਤਾਲ ਐਂਬੂਲੈਂਸ ਲੈ ਗਏ ਜੀ।
ਐਂਬੂਲੈਂਸ।
ਹਾਂਜੀ, ਲੈ ਗਏ।
ਹਾਲੇ ਸਾਹ ਸੀਗੇ ਉਹ 'ਚ?
ਸਾਥ ਉਹਦਾ ਭਰਾ ਜੀ ਤੇ ਬਾਕੀ ਜਿਹੜੇ ਡਾਕਟਰ ਹੈਗੇ ਉਹ ਨਾਲ ਹੈ ਜੀ ਹਸਪਤਾਲ।
ਭਰਾ ਸੀ ਨਾਲ ਉਹਦਾ?
ਹਾਂਜੀ, ਭਰਾ ਉਹਦਾ ਨਾਲ, ਸਕਾ ਭਰਾ ਸੀਗਾ। ਕਹਿੰਦੇ ਸੀ ਕੋਟਕਪੂਰੀਓਂ ਆਪਦੇ ਭੈਣ ਨੂੰ ਲੈ ਕੇ ਆਉਂਦਾ ਸੀ ਪਿੰਡ।
ਅੱਛਾ।
ਹਾਂਜੀ, ਆਹ ਵਾਰਦਾਤ ਇੱਥੇ ਹੋਈ।
ਇਹਦਾ ਪਿੰਡ ਕਿੱਥੇ, ਕਿਹੜਾ ਸੀਗਾ?
ਹਾਂਜੀ, ਪਿੰਡ ਉਹਨਾਂ ਨੇ ਮੋਗਾ ਦੱਸਿਆ ਜੀ।
ਪਿੰਡ ਕਿਹੜਾ ਸੀ ਇਹਦਾ? ਅੱਛਾ, ਮੋਗੇ।
ਹਾਂਜੀ, ਮੋਗਾ।
ਭੈਣ ਭਰਾ ਸੀਗੇ?
ਹਾਂਜੀ, ਭੈਣ ਭਰਾ ਸੀ। ਠੀਕ ਹੈ।
ਮੈਨੂੰ ਇਤਲਾਹ ਮਿਲੀ ਕਿ ਮੋਗਾ ਰੋਡ ਪਰ ਇੱਕ ਘੋੜੇ ਟਰਾਲੇ ਨੇ ਇੱਕ ਔਰਤ ਨੂੰ ਦਰੜ ਦਿੱਤਾ। ਮੈਂ ਮੌਕੇ ਪਰ ਪੁੱਜਾ, ਪਰ ਮੇਰੇ ਜਾਣ ਤੋਂ ਪਹਿਲਾਂ ਕਿ ਉਸ ਔਰਤ ਨੂੰ ਐਂਬੂਲੈਂਸ ਰਾਹੀਂ ਅੱਗੇ ਪਹੁੰਚਾਇਆ ਜਾ ਚੁੱਕਿਆ ਸੀ। ਪਰ ਉੱਥੇ ਪਬਲਿਕ ਦੇ ਦੱਸਣ ਮੁਤਾਬਕ ਪਤਾ ਲੱਗਾ ਕਿ ਜੋਤੀ ਨਾਮ ਦੀ ਔਰਤ ਜੋ ਕੋਟਕਪੂਰੇ ਵਿਖੇ ਸ਼ਾਦੀਸ਼ੁਦਾ ਤੇ ਆਪਣੇ ਪੇਕੇ ਪਿੰਡ ਮੋਨਾ ਚੌਂਕ ਵਿਖੇ ਜਾ ਰਹੀ ਸੀ, ਜਿਸ ਦੀ ਐਕਸੀਡੈਂਟ ਦੌਰਾਨ ਮੌਤ ਹੋ ਗਈ ਆ ਤੇ ਉਸ ਦੇ ਸੰਬੰਧੀ ਜੋ ਵੀ ਸਾਨੂੰ ਕੋਈ ਇਤਲਾਹ ਮਿਲੂਗੀ, ਉਸ ਸੰਬੰਧੀ ਕਾਰਵਾਈ ਕੀਤੀ ਜਾਵੇਗੀ।